ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਕਹਿੰਦੇ ਦਿਲਾਂ ਦੀ ਧੜਕਣ, ਚਾਚੀ ਮੋਹਾਲੀ ਦੀ ਸ਼ਾਨ, ਖਰੜ ਦੀ ਸ਼ਾਨ, ਸਾਡਾ ਲਾਲੀ ਭਾਈ ਜਾਨ।
ਹੂੰ
ਦੋਏ ਉੱਥੇ ਬੈਠੇ ਨਾ ਬਿੱਲ ਬਤੋਰੀ ਮੰਗ ਝਾਕਦੇ, ਇੱਕ ਉਹ ਬੈਠਾ ਸਾਡੇ ਵਾਲਾ।
ਕੈਸੇ ਹੋ ਹੈਂ ਏ ਬਬੂਆ?
ਕੈਸੇ ਬਾਬੂਆ ਤਾਂ ਅੱਜ ਪਤਾ ਲੱਗੂ। ਜਿਹੜੇ ਉਹ ਦੇਖ ਅੰਕਲ ਜੀ ਆ ਗਏ।
ਗਾਮਸ਼ਾ ਗਾਮਸ਼ਾ।
ਹੈਲੋ, ਉਹ ਦੇ ਅੰਕਲ ਜੀ ਆ ਗਏ ਉੱਧਰ ਜਿਹੜੇ ਚੜ ਕੇ ਸ਼ੂਗਰ ਮਿਲ ਆਈ ਤੀ।
ਉਹ ਦੇਖ, ਉਹ ਸ਼ੂਗਰ ਮਿਲ ਆ ਗਈ ਐ। ਆ ਸ਼ੂਗਰ ਮਿਲ ਤੇਰੀ ਜਿੱਥੇ ਤੇ ਜੀਰੀ ਲਾ ਕੇ।
ਹਰੇਕ ਵਾਰ ਦੀ ਕੰਮ ਹੈ, ਹਰੇਕ ਵਾਰ ਦੀ ਆਇਆ ਆਉਂਦੀ ਸਾਰਾ ਕਰ ਗਈ ਕੰਮ।
ਕੋਈ ਗੱਲ ਨਹੀਂ।
ਮੈਂ ਆ ਮੈਨੂੰ ਨਾ ਪਿਛਲੀ ਵਾਰ ਜਦ ਸਪਰੇਅ ਦਾ ਸ਼ੁਰੂ ਕਰਿਆ, ਜਦ ਐਸੇ ਪੈਰ ਪਰ ਲੱਤ ਪਰ ਲੜੀ, ਅੱਜ ਆ ਉੱਥੇ ਆ ਕੇ ਤੀਏ ਖੰਬੇ ਕੋਲ ਉੱਥੇ ਕੰਮ ਕਰ ਗਈ। ਲਾਲੀ, ਧੁੱਪ ਕੀ ਕਹਿੰਦੀ ਐ? ਸਾਨੂੰ ਨਾ ਚੁੱਭ ਗਿਆ ਅਸਲ 'ਚ ਤੇਰੇ ਜਿਹੜਾ ਮੱਥੇ ਤੇ ਨਿਸ਼ਾਨ ਨਹੀਂ ਬਣਿਆ, ਬਸ ਸਾਡੇ ਕੱਲੇ ਕੱਲੇ ਦੇ ਬਣਿਆ ਵਾ।
ਹੂੰ ਸਭ ਦੇ ਬਣਿਆ ਵਾ, ਸਭ ਦੇ, ਸਭ ਦੇ, ਸਭ ਦੇ, ਸਭ ਦੇ, ਸਭ ਦੇ, ਸਭ।
ਆਹ ਦੇਖ ਚਾਚਾ, ਤੇਰਾ ਤਾਂ ਚੱਲ ਸਕਿਨ ਦਾ ਕਹਿਣਾ ਹੀ ਕੀ ਹੈ, ਪਹਿਲਾਂ ਹੀ ਫੇਅਰ ਲਵਲੀ ਬਹੁਤ ਲਾਉਂਦਾ ਤੂੰ ਤਾਂ।
ਹੂੰ ਬਹੁਤ ਬਹੁਤ ਬਹੁਤ
ਸੋ ਅੱਜ ਭਾਈ ਟੀਮਾਂ ਪਹੁੰਚ ਚੁੱਕੀਆਂ ਨੇ ਏਅਰਪੋਰਟ ਦੇ ਕੋਲ। ਸੋ ਸਾਹਮਣੇ ਦੇਖੋ, ਕ੍ਰੇਜ਼ੀ ਕ੍ਰੇਜ਼ੀ ਏਅਰਪੋਰਟ ਹੈ ਜੀ। ਏਅਰਪੋਰਟ ਦੇ ਕੋਲ ਪਹੁੰਚ ਚੁੱਕੀਆਂ ਨੇ ਟੀਮਾਂ। ਸੋ ਪੰਪ ਨੂੰ ਥੱਲੇ ਤਾਰ ਰਹੇ ਆ, ਪਲਟਾ ਨਾ ਲਈ ਇਹਨੂੰ। ਮੇਰੇ ਕਹਿੰਨੀ ਰੱਖ, ਮੇਰੇ ਕਹਿੰਨੀ ਇਹਨੇ ਜਾਊਗਾ ਥੱਲੇ ਅੱਗੇ ਕਰਕੇ। ਇੱਧਰ ਨੂੰ ਲਿਆ ਥੋੜਾ ਜਿਹਾ। ਹੋ ਚਾਚਾ ਠੀਕ ਹੈ?
ਵਧੀਆ।
ਮੋਟਾ ਹੋ ਗਿਆ ਢਿੱਡ ਸਾਲਾ, ਖਾਸਾ ਆ ਗਿਆ ਕਿ ਟੀ-ਸ਼ਰਟ ਤੈਨੂੰ ਜ਼ਿਆਦਾ ਦਿਖਦਾ ਥੋੜਾ ਜਿਹਾ।
ਮੋਟਾ ਤਾਂ ਚੱਲ ਹੁਣ ਹੋ ਜਾਂਦਾ ਵਾ, ਟੀ ਸ਼ਰਟ ਤੋਂ ਦਿਖਦਾ ਜ਼ਿਆਦਾ, ਉਹ ਤਾਂ ਠੀਕ ਆ।
ਅੱਛਾ, ਉਹ ਤਾਂ ਲੈ ਹੁਣ ਮੇਰੇ ਪ੍ਰਿੰਟ ਕਰ ਲੜ ਗਈ, ਹੁਣ ਜਾਨ ਖਾਦੀ ਪਈ ਹੈ ਮੇਰੀ।
ਕੋਈ ਨਾ ਨਾ
ਨਹੀਂ, ਕਿਸੇ ਵੀ ਕਿਹਾ
ਚੱਲ ਤਾਂ
ਸਖਾਈ ਵੀ ਹੋਣੀ ਆ।
ਤਾਂ ਅਸੀਂ ਸਾਰੀ ਦਿਹਾੜੀ ਮੋਟਰਸਾਈਕਲ ਘੁੰਮਦੇ ਹਾਂ, ਸਾਡੇ ਨਾਲ ਲੜਦੇ ਨਹੀਂ।
ਉਹ ਸਖਾਈ ਵੀ, ਉਹ ਗੱਲ ਸੁਣ ਮੇਰੀ, ਸਖਾਈ ਵੀ ਹੋਣੀ ਆ। ਪ੍ਰਿੰਟ ਉਦਣ ਗਿਆ ਫਰਾਸ ਸਪਰੇ ਕਰਨ, ਉਦਣ ਵੀ ਲੜਾ ਲਈ।
ਸਿਖਾਈ ਵੀ ਦੀ ਗੱਲ ਨਹੀਂ, ਮੈਨੂੰ ਐਂ ਦੱਸ, ਮੌਤ ਨੇ ਵੀ ਜਦੋਂ ਆਉਣਾ, ਉਹ ਅੰਦਰ ਬੈਠੇ ਬੰਦੇ ਨੂੰ ਵੀ ਆ ਜਾਂਦੀ ਹੈ, ਜ਼ਰੂਰੀ ਨਹੀਂ ਵੀ ਰੋਡ ਤੇ ਹੀ ਫੜਕਣਾ।
ਉਹ ਆ ਤਾਂ ਜਾਂਦੀ ਆ, ਪਤਾ ਤਾਂ ਬੰਦਾ ਬਿਮਾਰ ਠਮਾਰ ਤਾਂ ਹੁੰਦਾ ਹੈ ਵੀ ਉਹਨੂੰ ਪਤਾ ਲੱਗ ਜਾਂਦਾ ਟੱਬਰ ਨੂੰ ਵੀ ਇਹਨੇ ਹੁਣ ਮਰ ਜਾਣਾ।
ਮੈਂ ਭਾਈ ਪਾਣੀ ਪੀ ਲਾ।
ਹੁਣ ਪ੍ਰਿੰਟ ਨੂੰ ਪਤਾ ਤਾਂ ਵੀ ਸਪਰੇਅ ਕਰਨੇ
ਲਿਆ ਗਲਾਸ ਫੜਾ ਦੇ।
ਬਾਈ ਜੀ ਲਓ ਵੀ, ਲਾਲੀ ਬਾਈ ਨੇ ਨਾ ਚੈਨਲ ਬਣਾਇਆ ਨਵਾਂ।
ਚੱਲਿਆ, ਇਹਦੇ ਮੈਂ ਲੜਾਂ।
ਪਹਿਲਾਂ ਆਪਣੇ ਚੈਨਲ ਦੀ ਇੰਟਰੋਡਕਸ਼ਨ ਦੇ, ਦੱਸ ਦੇ ਹੁਣ, ਸਾਲਾ ਦੰਦੜੀਆਂ ਕੱਢੀ ਜਾਂਦਾ।
ਨਵਾਂ ਬਣਾ।
ਚੱਲ ਬਾਅਦ ਚ ਚੱਕ ਲਈ, ਕੋਈ ਨਾ।
ਉਹ ਇਹਦਾ ਉਹ ਉਹੀ ਪਾ ਦਿੰਦਾ ਜਿਹੜੀ ਬਣਾਉਂਦਾ ਨਾ ਕੱਟਦਾ ਨਾ ਵਾਸਤਾ।
ਅੱਜ ਕੇ
ਬੀਬੋ ਭੂਆ ਮੰਗਣਾ ਨਾਲਾ ਲਟਕਦਾ, ਉਹ ਵੀ ਦਿਖਾ ਦੇ।
ਕਿਆ ਵੀ ਬਬੂਆ ਤੇ ਘੱਟ ਆ ਕਿਤੇ।
ਲੈ ਬਾਈ ਨੂੰ ਪਾਣੀ ਪਿਲਾ ਦੇ ਲੈ।
ਇੱਥੇ ਜੋ ਮਰਜ਼ੀ ਪੁੱਛ ਲਾ।
ਥੋੜਾ ਜਿਹਾ ਪਾਣੀ ਹੋਰ ਪਿਲਾ, ਬਸ ਕਰ ਹੁਣ ਕੈਂਪਰ ਸਾਰੇ ਹੀ ਪੀਣਾ ਹੁਣ।
ਅੱਜ ਹੁਣ ਉਹਦਾ ਬੰਦੇ ਨੇ ਸਭ ਨੇ ਆਈਡੀਆ ਲਾ ਲੈਣਾ ਵੀ ਇਹਨੂੰ, ਉਹਦਾ ਬੰਦੇ ਨੇ ਸਭ ਵੀਡੀਓ ਜਿਹਨਾਂ ਦੇਖਣੀਆਂ ਉਹ ਸਭ ਆਈਡੀਆ ਲਾ ਲੈਣਾ ਵੀ ਕਾਹਦੀ ਘਾਟ ਆ।
ਉਹ ਬਸ ਪੀਰਾ ਪਾਣੀ ਵਾਲਾ। ਹੋਰ ਚਾਚਾ, ਮੇਲਾ ਕਿਵੇਂ ਰਿਹਾ?
ਬਸ ਠੀਕ।
ਮੇਲਾ ਦੱਸ ਪਹਿਲਾਂ।
ਮੇਲਾ ਤਾਂ ਵਧੀਆ ਹੈ।
ਸ਼ਾਨਦਾਰ ਕੰਮ, ਠੀਕ ਹੈ।
ਹੂੰ ਹੂੰ, ਮੈਂ ਤਾਂ ਦਿਹਾੜੀ ਬਣਾ ਲਿਆ ਆਇਆ ਤਾਂ
ਅੱਛਾ, ਦਿਹਾੜੀ ਛੱਡ, ਤੈਨੂੰ ਹੁਣ ਐਂ ਦੱਸ, ਤੈਨੂੰ ਕੋਈ ਗਰਮੀ ਦਾ ਚੱਕਰ ਤਾਂ ਨਹੀਂ ਹੈ?
ਹੈਗਾ। ਮੈਨੂੰ ਤਾਂ ਗਰਮੀ ਦਾ ਚੱਕਰ ਹੈਗਾ।
ਚੱਲ ਤੂੰ ਆਪਣੀ ਛਾਤਰੀ ਲਿਆਉਣੀ ਸੀ ਚਾਚੀ ਇਹਦੇ ਵਾਸਤੇ।
ਮੈਂ ਤਾਂ ਉਰੇ ਬਸ ਉਰੇ ਟਰੈ- ਟਰੈਕਟਰ 'ਤੇ ਬੈਠਾ ਰਹਿਣਾ ਬੈਠਾ ਬੈਠਾ ਮੈਂ ਉਰੇ ਆਇਆ
ਕੰਮ ਤਾਂ ਲੈਣਾ ਹੀ ਹੈ ਬੰਦੇ ਤੋਂ ਹੁਣ। ਟਰੈਕਟਰ ਤੇ ਨਹੀਂ ਬੈਠਾ ਰਹਿਣਾ। ਸਭ ਤੋਂ ਪਿੱਛੇ ਲਾਲੀ ਬਾਈ ਹੈ
ਗਾਹ ਨਾਨਕਿਆਂ ਚ ਨਹੀਂ ਆਇਆ ਵਾ।
ਨਾ ਨਾ, ਨਾਨਕੇ ਵਾਲਾ ਬੰਦਾ ਆ ਜਾਊਗਾ, ਉਹਨੂੰ ਮੈਂ ਬੁਲਾ ਲੂੰਗਾ ਮੈਂ ਫੌਜੀ ਨੂੰ ਕਹੂੰਗਾ
ਨਾ। ਚੱਲ ਇਹਨਾਂ ਦੋਹਾਂ ਨੂੰ ਇੱਥੇ ਕਰ ਦਿੰਦੇ। ਬਸ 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 ਬਸ।
ਮੈਨੂੰ ਦੱਬ ਕੇ ਕਹਿ।
ਕੀ ਬਾਤ ਹੈ ਚਾਚਾ, ਜਸਤਾਨੇ ਵੀ ਲੈ ਆਇਆ।
ਉੱਚੀ ਲੱਭ ਤਾਂ ਹਾਂ
ਹਾਂ ਤਾਂ ਵਧੀਆ ਕਰਿਆ ਤੂੰ ਕੰਮ। ਦੋ ਰੱਖ, ਚੱਲ ਭਰ ਲੈ ਲਾਲੀ ਦੋ ਕੁੱਟਾਂ। ਹੁਣ ਸਾਲਾ ਟਾਈਮ ਦੇਖੀ ਲੈ ਤੇ ਇੱਕ ਜਸਤਾਨਾ ਫੜਾ ਇੱਧਰ ਮੈਨੂੰ, ਸੱਜੇ ਸੱਜੇ ਹੱਥ ਵਾਲਾ ਬਸ।
ਇੱਕ ਲੈਣਾ।
ਫਿਰ ਉਹ ਕਈ ਵਾਰ ਫੋਨ ਵੀ ਆਉਂਦਾ, ਫੋਨ ਵੀ ਚੱਕਣਾ ਪੈਂਦਾ। ਚਲਾ ਜਾ। ਅੱਜ ਪਹੁੰਚੇ ਜੀ ਛੱਬੀ ਝੋਨੇ, ਜਿਹੜੀ ਆਪਣੀ ਨਿਸਰਗਾ ਤਾਂ ਪਹਿਲਾਂ ਥੋੜੀ ਜਿਹੀ ਪਨੀਰੀ ਜ਼ਿਆਦਾ ਦਿਨਾਂ ਦੀ ਲੱਗ ਗਈ ਤੀ।
ਸੋ ਭਰਿਆ ਇਹ ਖੇਤ ਰੇਹ ਤਾਂ ਤੁਹਾਨੂੰ ਦੱਸ ਨਹੀਂ ਸਕਦੇ ਵੀ ਰੇਹ ਅਸੀਂ ਐ ਇਹਨਾਂ ਕਿੱਲਿਆਂ 'ਚ ਕਿੰਨਾ ਕੁ ਪਾਤਾ, ਇੰਨਾ ਕਿਸੇ ਕਿਸੇ ਕਿੱਲਿਆਂ 'ਚ ਰੇਹ ਨਹੀਂ ਪਿਆ ਜਿੰਨਾ ਇਹਨਾਂ 'ਚ ਪੈ ਗਿਆ। ਉਹਦਾ ਕੰਬਾਈਨ ਹੀ ਨਹੀਂ ਰਿਪੇਅਰ ਕਰੀ, ਨਹੀਂ ਤਾਂ ਇੱਕ ਵਾਰ ਵੱਢ ਲੈਣੀ ਤੀ ਇਹ।
ਹਾਂ, ਵੱਢ ਕੇ ਦੁਬਾਰਾ ਇਹਨੇ ਫੇਰ ਨਿਸਰੇ ਆਉਣਾ ਤਾਂ।
ਹੋਰ ਜਿਹੜੀ ਪੱਕੜ ਜੀ ਇੱਕ ਇੱਕ ਬੱਲ ਕੱਢੇ ਤੀ ਫਾਇਦਾ ਹੀ ਤਾਂ।
ਚੱਲ ਹੁਣ ਹਰਿਆਣੇ ਵਾਲਿਆਂ ਮੰਗ ਐ ਕਹਦੋ ਵੀ ਇਸ ਕਾ ਪੱਕਾ ਪੀਂਦ ਕਰ ਦੇਂਗੇ।
ਜਿਹੜੀ ਬੱਲ ਇੱਥੇ ਪਹਿਲਾਂ ਨਿਕਲ ਗਈ ਤੀ ਉਹ ਖਰਾਬ ਹੋ ਜੂਗੀ ਹੁਣ, ਜਾਂ ਕੀ ਹੋਊਗਾ ਉਹਦਾ? ਉਹ ਥੱਲੇ ਰਹਿ ਜਾਣੀ। ਪਹਿਲਾਂ ਲੱਗਦਾ ਨਹੀਂ ਤਾਂ ਵੀ ਇੰਨੇ ਇੰਨੇ ਡੱਕੇ ਕਰ ਲੂਗੀ ਇਹ, ਪਰ ਵਧੀਆ ਹੋ ਗਿਆ।
ਆ ਜੀਰੀ ਤਾਂ ਟੌਪ ਦੀ ਹੋ ਗਈ ਇਹ ਵੀ ਹੈ ਨਾ। ਵੀਰ ਜੀ ਆਰਾਮ ਨਾਲੇ ਚੱਲੀ ਐਨ ਵਧੀਆ ਨਲਾ ਦੇ।
ਮੈਂ ਕੱਲੇ ਕੱਲੇ ਬੁੱਝੇ ਨੂੰ ਨਲਾ ਰਿਹਾ।
ਹਾਂ ਐਨ ਵਧੀਆ ਕਰਦੇ ਕੰਮ ਪੂਰਾ।
ਚਾਚਾ ਪੈਪ ਚੱਕੋ, ਬੱਲਾ ਬਹੁਤ
ਲਾਲੀ ਬਾਈ ਵੀ ਲੱਗਿਆ ਵਾ।
ਗੋਗੀ ਲੱਭੀ ਆ ਜਾ ਵਿੱਚ ਹੁਣ। ਆ ਤੇ ਬੱਲਾਂ ਜਿੱਥੋਂ ਲੰਘਦੇ ਬੱਲਾਂ ਤੋੜਦੀ ਲੰਘਦਾ ਪੈਪ।
ਆ ਗਿਆ ਆ ਗਿਆ ਆ ਗਿਆ।
ਆ ਤੇ ਜਿਵੇਂ ਆ ਪਿਆ।
ਕਿਵੇਂ ਆ ਜੀਰੀ ਵਿੱਚ? ਸਾਰੀ ਠੀਕ ਆ, ਕੋਈ ਬਿਮਾਰੀ ਬਮੂਰੀ?
ਫਸ ਗਿਆ ਕਸੂਤਾ ਲਾਲੀ ਅੱਜ। ਆਂਦਾ ਨਹੀਂ ਆਦਾ ਕਿ ਨਹੀਂ ਕੰਮ ਕਰਨ ਦਾ ਫਿਰ ਇੱਥੇ
ਹਾਲ ਤਾਂ ਇੱਥੇ ਹੀ ਹਲੇ ਤਾਂ ਦੋ ਤਿੰਨ ਮਹੀਨੇ ਹੁਣ
ਕਿ ਦੋ ਤਿੰਨ ਮਹੀਨੇ ਦੋ ਤਿੰਨ ਮਹੀਨੇ ਗੋਗੀ ਲੈ ਲੂਗਾ ਆਪਣੇ ਕੋਲ ਇਹ ਹੈ ਗੋਗੀ।
ਖੇਤੀ ਸਿੱਖ ਕੇ ਜਾਊਂਗਾ ਹੁਣ। ਢਿੱਡ ਇਕੱਠਾ ਕਰਕੇ ਭੈਣ ਚ
ਬਾਈ ਅੱਜ ਐਸੀ ਹਾਲਤ ਹੋਈ ਵੀ ਨਾ ਇਹਦੀ, ਛਾਂ ਲੱਭਦਾ ਫਿਰਦਾ ਕਦੇ ਟਾਇਰਾਂ ਕੋਲ ਲਿਟਦਾ ਉਹਦੇ ਉਹਦੇ ਆਪਣਾ ਸਪਰੇਅ ਪੰਪ ਦੇ। ਹੈ ਦੀ ਭਾਗਿਆ ਚ ਕੀ ਹਾਲਤ ਅੱਜ ਹੋਈ ਵੀ ਇਹਦੀ।
ਇਹ ਕੰਮ ਕਰਿਆ ਨਹੀਂ ਇਹਨੇ ਵਿਚਾਰੇ ਨੇ।
ਇਹ ਬੱਕਰਾ ਫਸ ਗਿਆ ਅੱਜ ਕਸੂਤਾ। ਖੇਤ ਚ ਵੜਨ ਤੋਂ ਡਰੀ ਜਾਂਦਾ, ਦੱਸ ਖੇਤ ਚ ਨਹੀਂ ਵੜਦਾ।
ਉਧਰੋਂ ਪੈ ਜਾਣੀ ਸਪਰੇਅ ਪੈ ਜਾਣੀ ਮੂੰਹ ਮਾ ਆਪੇ ਮਰ ਜੂਗੇ
ਉਹਦੇ ਚਾਚਾ ਕਹਿੰਦਾ ਐ ਵੜਦਾ, ਐ ਕਰਦਾ ਖੇਤ ਚ। ਜੇ ਕਹਿਣਾ ਵੀ ਬੂਝੇ ਨਹੀਂ ਦੱਬਣੇ, ਸਾਲਾ ਜਾਣ ਕੇ ਦੱਬੂਗਾ।
ਤੇ ਬਾੜੂ ਨਹੀਂ ਤੁਸੀਂ ਅੰਦਰ।
ਹਾਂ ਦੇ ਲੋ, ਆਹ ਸਕੀਮ ਹੈ ਇਹਦੀ, ਇਹ ਸਟ੍ਰੈਜਡੀ ਹੈ ਇਹਦੀ। ਪਰ ਅਸੀਂ ਫਿਰ ਛੱਡਦੇ ਨਹੀਂ ਕਾਕਾ, ਅਸੀਂ ਕੰਮ ਪੂਰੇ ਲੈਣੇ ਐ।
ਸਪਰੇਅ ਪੈ ਗਈ ਮੂੰਹ 'ਚ ਫੇਰ, ਜੇ ਸਪਰੇਅ ਮੂੰਹ 'ਚ ਪੈ ਗਈ ਮਰ ਜੂਗਾ।
ਨਹੀਂ ਮਰਦਾ ਇੰਨੀ ਛੇਤੀ ਨਹੀਂ, ਦੋ ਤਿੰਨ ਦਿਨ ਤੱਕ ਮਰੇਗਾ, ਇੱਕ ਸਖਤ ਨਹੀਂ ਮਰਦਾ।
ਹਾਂ,
ਤੜਫ ਤੜਫ ਕੇ ਜਾਨ ਜਾਊਗੀ।
ਤੜਫ ਤੜਫ ਕੇ ਜਾਨ ਜਾਊਗੀ।
ਹਾਂ ਬਸ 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 ਜਾਊਗੀ। ਉਹ ਨਹੀਂ ਦੱਸਣਾ ਵੀ ਕਾਹਦੇ ਕਰਕੇ ਸਪਰੇਅ ਕਰਕੇ ਜਾਊਗੀ, ਕਾਹਦੇ ਕਰਕੇ ਜਾਊਗੀ।
ਉਹ ਕਾਹਦੇ ਖਿੱਚੀ ਜਾਂਦਾ, ਉਹਨੇ ਲਹੂ ਪੀਤਾ ਉਹੀ ਹੁਣ ਲੱਛਦੀ। ਚੱਲ ਹੁਣ
ਓ ਅੰਕਲ ਜੀ ਨਾ ਤੰਗ ਕਰੋ, ਪਹਿਲਾਂ ਹੀ ਬਹੁਤ ਜ਼ੋਰ ਲੱਗਿਆ ਵਾ ਅੱਜ। ਉਹ ਵੀ ਸੋਹਣਿਓ ਸਾਢੇ ਅੱਠ ਕਿੱਲੇ ਕੱਢਤੇ ਅੱਜ ਅਸੀਂ ਨੇ।
ਭਾਈ ਟੈਂਪਰੇਚਰ ਘੱਟੋ ਘੱਟ ਮੈਂ ਕਹਿੰਦਾ ਪਚਵੰਜਾ ਕੁ ਦਾ ਹੋਊਗਾ।
ਹਾਂ ਹਾਂ ਕਿਤੇ ਪੈਂਹਠ ਦਾ ਤਾਂ ਨਹੀਂ ਹੈ ਲਾਲੀ।
ਇਹਨੇ ਲੇਜ਼ਰ ਕਰਾ ਲਈਆਂ, ਧੁੱਪਾਂ ਨਹੀਂ ਦੇਖੀਆਂ। ਓ ਬਾਈ ਇਹਨੇ ਲੇਜ਼ਰ ਕਰਾ ਲਈਆਂ, ਧੁੱਪਾਂ ਨਹੀਂ ਦੇਖੀਆਂ।
ਹਾਂਜੀ ਮਈ ਜੂਨ ਦਾ ਮਹੀਨਾ ਨਹੀਂ ਕੱਢਿਆ ਨੇ ਆਪਣੇ ਕੋਲ। ਬੰਦ ਕਰਾ ਦਈਏ, ਬੰਦ ਕਰ ਚਾਚਾ, ਚੌਕ ਖਿੱਚ ਟਰੈਕਟਰ ਦੀ ਚੌਕ, ਛੇਤੀ ਭੱਜ ਕੇ।
ਮੈਂ ਕੱਲ ਜੰਮਿਆ ਹਲੇ ਮੈਂ ਧੁੱਪ।
ਉਹ ਚੌਕ ਖਿੱਚ ਦੇ। ਹੂੰ ਡੇਢ ਕੁ ਕਿੱਲਾ ਖੂਪਰ ਵਾਲਾ ਕੱਢ ਦਿੰਦੇ ਹਨਾ। ਚਲੋ ਫਿਰ ਚੱਲੀਏ, ਕਰੋ ਪਾਈਪ ਇਕੱਠਾ।
ਕਿੰਨੇ ਕਿੱਲਿਆਂ ਨੂੰ ਬਾਈ ਕਰਤੀ ਅੱਜ?
ਇਹਦਾ ਨੌ ਦਸ ਕੱਢਤੇ ਲਾਲੀ। ਇਹ ਕਿੱਲੇ ਚ ਨਾ ਆਪਾਂ ਨੇ ਮਿੱਟੀ ਪਾਈ ਤੀ। ਹੋਏ ਮੇਰੇ ਪਰਮਾਤਮਾ, ਸਾਲੀ ਲੱਤ ਦੇਖ ਲੈ ਇੰਨੀ ਨਹੀਂ ਜਾਂਦੀ।
ਆ ਦੇ ਲੈ ਇੱਧਰ ਨਿਸ਼ਾਨ ਪੱਕਾ।
ਇੱਕ ਹੈ ਰੇਤਾ ਉੱਪਰ ਤੇ ਆਹ ਪੈਰ ਪਰ ਲੜ ਪਰੇ ਵੀ ਸਾਲਾ ਐਨ ਵੱਢਦਾ ਤਾ ਰੇਤ ਨੂੰ ਰੇਤਾ ਜਾ ਖੜ ਜਾ ਚਾਚਾ, ਕੋਈ ਉਂਗਲੀ ਆਖਦੀ
ਪ੍ਰਿੰਟ ਰੜ।
ਬਚਾ ਕੇ
ਅਲਾ ਕਰ ਇਕੱਠਾ ਕਰ ਲੈਣਾ।
ਲਾਲੀ ਆ ਇਕੱਠਾ ਕਰਾ ਉਹਦੇ ਨਾਲ। ਘਰਾਂ ਹੀ ਧੋ ਲਈ ਹੁਣ, ਛੱਡ ਪਰੇ ਯਾਰ।
ਮੈਂ ਤਾਂ ਚੱਲਿਆ ਤੁਰ ਕੇ ਘਰ ਨੂੰ ਹੁਣ ਆ ਕੇ ਉਹਦੀ ਪੀਟੀ ਆਪਣੀ।
ਉਹ ਕਾਨੂੰ ਆ ਦਿਖਾਈ ਜਾਂਦਾ ਕੁਛ ਬੰਦ।